ਵਾਹੀ ਗੁਰਜੀ ਕੀ ਪੱਤੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਥੀ ਸਚ ਕਨਸੀਦਰワਤ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਦਨੇਆਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਥੀ ਦਰਵਾਤ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁੰਨ ਕਮੇਟੀ ਬਣੀ ਹੈ ਬੜਾ ਵੱਡਾ ਇਤਿਹਾਸ ਹੈ ਤੇ ਵੱਡੇ ਵੱਡੇ ਜਥੇਦਾਰਾਂ ਨੇ ਸਿਵਾਵਾ ਕੀਤੀਆਂ ਕਾਲਤਾ ਦੇ ਜਥੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਥੇਦਾਰ ਤੌਰ ਤੇ ਬਾਦ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਦੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤ ਤੋਂ ਤੋ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਰ ਸਿੰਘ ਹੁਣੀ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਮੈਂ ਤੇ ਸਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੇਸ ਵਾਪਸ ਲਓ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਿਕਾਰਮਾਨ ਉਹਦੇ ਵੀ ਨੁਕਸਾਨ ਹੋਏਗਾ ਸਿਕ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੁ ਮੈਨੂੰ ਬੜੀ ਹਾਸੋਂ ਹੀ ਨਹੀਂ ਗੱਲ ਲੱਗਦੀ ਹੈ ਕਿ ਕਹਿੰਦੇ ਪਿਆ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਜੇ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮੰਥ ਥਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹੱਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਦਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਐ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਜਾਂ ਕਾਲ ਤਖਤ ਦੀ ਜਿਹੜੀ ਹੁਕਮਾਂ ਆ ਜਾਂ ਸਤਕਾਰ ਮਾਨ ਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਛ ਵੀ ਪਹੁੰਚਦੀ ਤੇ ਮੇਰੀ ਬੇਨਤੀ ਹੈ ਨੂੰ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨਸਤਾਨਕ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰੂ ਜੀ ਕਾ ਕਾਲਸਾ ਵਾਹਿਗੁਰੂ ਸਭ ਪਹਿਲੀ ਵਾਰ ਹੀ ਗਏ ਹੈੱਡ ਗ੍ਰਾਂਥੀ ਨੂੰ ਜਾਣਾ ਪੈ ਗਿਆ ਜੀ ਕਾਲਸਾ ਸਾਹਿਬ ਨਹੀਂ ਹੈੱਡ ਗ੍ਰਾਂਥੀ ਪਹਿਲੀ ਵਾਰ ਹੀ ਗਏ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਦਿਆਲ ਸਿੰਘ ਜਨੂਹਾ ਉਹਨਾਂ ਨੂੰ ਸਮਝਾਏ ਸੀ ਕਹਿੰਦੇ ਮੈਂ دنیਵੀਂ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ دنیਵੀਂ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੇ ਪਹਿਲਾਂ ਉਹ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਇਹ ਇਹ ਨਹੀਂ ਹੋਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਰਵੀ ਸਿੰਘ ਤੇ ਕੋਈ ਆਚਨ ਹੁੰਦੀ ਆ ਜੋ ਕੋਈ ਮਨ ਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਨੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਤੋਂ ਮਾੜੀ ਗ੍ਰਾਹਤ ਕੋਈ ਨਹੀਂ ਇਨਸਾਨ ਦੇ ਵਿੱਚ ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਆਰਾ ਹੱਥ ਜੋੜ ਕੇ ਬੇਨਤੀ ਕਰਦਾ ਪਹਿਲੇ ਬੇਨਤੀ ਕੀਤੀ ਪਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕੈਮਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਤੀ ਸਚਕੰਸੀ ਦਰਵਾਦ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਮੁੱਖ న్యాయਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਹੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਥੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁਣਨੀ ਕਮੇਟੀ ਬਣੀ ਐ ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਹੇਦਾਰਾਂ ਨੇ ਸਿਵਾਵਾ ਕੀਤੀਆਂ ਆ ਅਕਾਲ ਤਖਤ ਦੇ ਜਹੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਹੇਦਾਰ ਤੌਰ ਤੇ ਬਾਦ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤ ਤੋਂ ਤੋ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਉਹ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸੁਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਮਾਇਦਿਆ ਸੁਵਾਮਾਂ ਹੋਣੀ ਐ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੇਸ ਵਾਸ ਲੋ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਕਾਰਮਾਨ ਉਹਦੇ ਦੇ ਵੀ ਨੁਕਸਾਨ ਹੋਏਗਾ ਸਿਕ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਸੋਂ ਇਹ ਨਹੀਂ ਲੱਗਦੀ ਹੈ ਕਿ ਕਹਿੰਦੇ ਪਏ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਜੇ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਦਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਹੈ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਹਨ ਜਾਂ ਕਾਲ ਤਖਤ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨ ਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਛਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਕਾਰ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰੂ ਜੀ ਦਾ ਕਾਲ ਸਾਬਾਈ ਪਹਿਲੀ ਵਾਰ ਹੀ ਗਏ ਹੈੱਡ ਗ੍ਰਾਂਥੀ ਨੂੰ ਜਾਣਾ ਪੈਗਾ ਜੀ ਕਾਲਤਾਲ ਸਾਹਿਬ ਨਹੀਂ ਹੈੱਡ ਗ੍ਰਾਂਥੀ ਪਹਿਲੀ ਵਾਰ ਹੀ ਗਏ ਉੱਥੇ ਜਾਂਦੇ ਨਹੀਂ ਸੀ ਗਿਆਨੀ ਗੋਦਿਆਲ ਸਿੰਘ ਜਨੋਹਾ ਉਹਨਾਂ ਨੂੰ ਸਮਝਾਏ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਲੋਚਨ ਸਿੰਘ ਹੁਣੇ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹੇ ਕਹੇ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਗੁਰਬੀਰ ਸਿੰਘ ਤੇ ਕੋਈ ਅਰਚਨ ਹੁੰਦੀ ਆ ਜੇ ਕੋਈ ਮਨ ਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਨੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਤੋਂ ਮਾੜੀ ਗੜਾਬਤ ਕੋਈ ਨਹੀਂ ਇਨਸਾਨ ਦੇ ਵਿੱਚ ਤੈਂ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਆਰਾ ਫਾਤਿ ਜੋੜ ਕੇ ਬੇਨਤੀ ਕਰਦਾ ਪਹਿਲਾਂ ਹੀ ਬੇਨਤੀ ਕੀਤੀ ਪਾਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕਾਇਮ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਟੀ ਸਚਕੰਸੀ ਜੀ ਦਰਵਾਦ ਸਾਹਿਬ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਦਨਿਆਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਹੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਟੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁਣਨੀ ਕਮੇਟੀ ਬਣੀ ਐ ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਹੇਦਾਰਾਂ ਨੇ ਸਿਵਾਵਾ ਕੀਤੀਆਂ ਅਕਾਲ ਤਖਤ ਦੇ ਜਹੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਹੇਦਾਰ ਤੌਰ ਤੇ ਬਾਦਸ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਦੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤ ਤੋਂ ਤੋ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਰ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਮਾਇਦਿਆ ਸਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਇਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੇਸ ਵਾਪਸ ਲਓ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਿਕਾਰਮਾਨ ਉਹਦੇ ਦੇ ਵੀ ਨੁਕਸਾਨ ਹੋਏਗਾ ਸਿਕ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਸੋਂ ਹੀ ਨਹੀਂ ਗੱਲ ਲੱਗਦੀ ਹੈ ਕਿ ਕਹਿੰਦੇ ਪਏ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਇਹ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਤਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਐ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਉਹਨਾਂ ਜਾਂ ਕਾਲ ਤੱਕ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨ ਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਛਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਸ ਲੈਣ ਤਾਂ ਕਿ ਮਾਨ ਸਤਕਾਰ ਸੰਸਥਾਵਾਂ ਦਾ ਜਿਹੜਾ ਕਹਿ ਰਵੇ ਵਾਹਿਗੁਰੂ ਜੀ ਦਾ ਕਾਲ ਸਾਬਾਈ ਮੰਨ ਲਾ ਪਹਿਲੀ ਵਾਰ ਹੀ ਗਏ ਹੈਡ ਗ੍ਰਾਂਥੀ ਨੂੰ ਜਾਣਾ ਪੈ ਗਿਆ ਜੀ ਕਾਫਤ ਸਾਬ ਨਹੀਂ ਹੈਡ ਗ੍ਰਾਂਥੀ ਪਹਿਲੀ ਵਾਰੀ ਗਏ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਦਿਆਲ ਸਿੰਘ ਜਨੋਹਾ ਉਹਨਾਂ ਨੂੰ ਸਮਝਾਏ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੇ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਰਵਿਸ਼ਿੰਦਰ ਸਿੰਘ ਤੇ ਕੋਈ ਅਚਨ ਆਉਂਦੀ ਆ ਜੋ ਕੋਈ ਮਨ ਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਨੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਤੋਂ ਮਾੜੀ ਗ੍ਰਾਹਤ ਕੋਈ ਨਹੀਂ ਇਨਸਾਨ ਦੇ ਵਿੱਚ ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਹਾਂ ਦੁਆਰਾ ਹੱਥ ਜੋੜ ਕੇ ਬੇਨਤੀ ਕਰਦਾ ਪਹਿਲਾਂ ਹੀ ਬੇਨਤੀ ਕੀਤੀ ਪਾਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕਾਇਮ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਤੀ ਸਚ ਕੰਸੀ ਜੀ ਦਵਤ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਕੁਝ ਨੇ ਆ ਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਹੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਥੀ ਦਰਬਾਰ ਸਾਹਿਬ ਹੋ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁਣਨੀ ਕਮੇਟੀ ਬਣੀ ਐ ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਹੇਦਾਰਾਂ ਨੇ ਸਿਵਾਵਾ ਕੀਤੀਆਂ ਅਕਾਲ ਤਖਤ ਦੇ ਜਹੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਹੇਦਾਰ ਤੌਰ ਤੇ ਬਾਦ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅਜੇ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਦੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤ ਤੋਂ ਤੋ ਸਮਨ ਅਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵਿਸ਼ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਆਦਿਆ ਸਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਪਸ ਲਓ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹਕੂਮਤ ਸਤਕਾਰਮਾਨ ਉਹਦੇ ਦੇ ਵੀ ਨੁਕਸਾਨ ਹੋਏਗਾ ਸਿਕ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਥੋਂ ਹੀ ਨਹੀਂ ਗੱਲ ਲੱਗਦੀ ਹੈ ਕਿ ਕਹਿੰਦੇ ਪਿਆ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਜੇ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇੰਨਾ ਦਾ ਨਹੀਂਗਾ ਵੀ ਜੇ ਫੱਜ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਤਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਐ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਹਨ ਉਹਨਾਂ ਜਾਂ ਕਾਲ ਤੱਕ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨਿਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਸ ਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਕਾਰ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰੂ ਜੀ ਦਾ ਕਾਲ ਸਾਬਾਈ ਜੀ ਮਨਸਰ ਲੱਗਦਾ ਪਹਿਲੀ ਵਾਰ ਹੀ ਗਏ ਹੈਡ ਗ੍ਰਾਂਥੀ ਨੂੰ ਜਾਣਾ ਪੈ ਗਿਆ ਜੀ ਕਾਲਤੋ ਸਾਹਿਬ ਨਹੀਂ ਹੈਡ ਗ੍ਰਾਂਥੀ ਪਹਿਲੀ ਵਾਰ ਹੀ ਗਏ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੋਦਿਆਲ ਸਿੰਘ ਜਨੋਹਾ ਉਹਨਾਂ ਨੂੰ ਸਮਝਾਏ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਲੋਚਨ ਸਿੰਘ ਹੁਣੇ ਹੀ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਗੁਰਬੀਰ ਸਿੰਘ ਤੇ ਕੋਈ ਅਰਚਨ ਹੁੰਦੀ ਆ ਜੇ ਕੋਈ ਮਨ ਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਤੋਂ ਮਾੜੀ ਗੜਾਬਤ ਕੋਈ ਨਹੀਂ ਇਨਸਾਨ ਦੇ ਵਿੱਚ ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਬਾਰਾ ਫਾਤਿ ਜੋੜ ਕੇ ਬੇਨਤੀ ਕਰਦਾ ਪਹਿਲਾਂ ਹੀ ਬੇਨਤੀ ਕੀਤੀ ਪਾਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗਾ ਅਕਾਲ ਤਖਤ ਦੇ ਉਹ ਕੈਮਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਤੀ ਸਚਕੰਸੀ ਦਰਬਾਰ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਮੁੰਦਨੇ ਆ ਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਹੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਤੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁਣਨੀ ਕਮੇਟੀ ਬਣੀ ਐ ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਹੇਦਾਰਾਂ ਨੇ ਸਿਵਾਵਾ ਕੀਤੀਆਂ ਅਕਾਲ ਤਖਤ ਦੇ ਜਹੇਦਾਰਤਾ ਉੱਤੇ ਤੇ ਬਾਕੀ ਤਖਤਾਂ ਦੇ ਜਹੇਦਾਰਤਾ ਉੱਤੇ ਬਾਦ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤੋਂ ਤੋ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਈਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਸ਼ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਮੈਂ ਤੇ ਸਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੇਸ ਵਾਪਸ ਲਓ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਿਕਾਰਮਾਨ ਉਹਦੇ ਵੀ ਨੁਕਸਾਨ ਹੋਏਗਾ ਸਿਕ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਸੋਂ ਹੀ ਨਹੀਂ ਗੱਲ ਲੱਗਦੀ ਹੈ ਕਿ ਕਹਿੰਦੇ ਪਿਆ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਜੇ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਦਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਹੈ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਉਹਨਾਂ ਜਾਂ ਕਾਲ ਤਖਤ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨਿਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਸ ਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਕਾਰ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰੂ ਜੀ ਦਾ ਕਾਲ ਸਾਬਾਈ ਮੰਨ ਸਤ ਲੰਗ ਪਹਿਲੀ ਵਾਰ ਹੀ ਹੈਡ ਗ੍ਰਾਂਥੀ ਨੂੰ ਜਾਣਾ ਪੈ ਗਿਆ ਜੀ ਕਾਫਤ ਸਾਬ ਨਹੀਂ ਹੈਡ ਗ੍ਰਾਂਥੀ ਪਹਿਲੀ ਵਾਰ ਹੀ ਗਏ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਦਿਆਲ ਸਿੰਘ ਜਨੋਹਾ ਉਹਨਾਂ ਨੂੰ ਸਮਨ ਆਇਆ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੇ ਪਹਿਲਾਂ ਉਹ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਰਵੀ ਸਿੰਘ ਤੇ ਕੋਈ ਅਚਨ ਆਉਂਦੀ ਆ ਜੇ ਕੋਈ ਮਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਦੋਂ ਮਾੜੀ ਗ੍ਰਾਹਤ ਕੋਈ ਨਹੀਂ ਇਨਸਾਨ ਦੇ ਵਿੱਚ ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਆਰਾ ਹੱਥ ਜੋੜ ਕੇ ਬੇਨਤੀ ਕਰਦਾ ਪਹਿਲੇ ਬੇਨਤੀ ਕੀਤੀ ਪਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਹੁਕਮ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰੰਤੀ ਸਚ ਕੰਸੀ ਜੀ ਦਰਵਾਦ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਉਧਨੇ ਆਵੀਂ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਹੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਤੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸ਼ੁਮਣ ਕਮੇਟੀ ਬਣੀ ਐ ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਹੇਦਾਰਾਂ ਨੇ ਸਿਵਾਵਾ ਕੀਤੀਆਂ ਅਕਾਲ ਤਖਤ ਦੇ ਜਹੇਦਾਰਤਾ ਉੱਤੇ ਤੇ ਬਾਕੀ ਤਖਤਾਂ ਦੇ ਜਹੇਦਾਰਤਾ ਉੱਤੇ ਬਾਦਿਸ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅਜੇ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤੋਂ ਤੋ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਸ਼ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਮਾਇਦਿਆ ਸਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹ ਕੇਸ ਵਾਸ ਲੋ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਿਕਾਰਮਾਨ ਉਹਦੇ ਵੀ ਨੁਕਸਾਨ ਹੋਏਗਾ ਸਿਕ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਮੈਨੂੰ ਬੜੀ ਹਾਸੋਂ ਹੀ ਨਹੀਂ ਗੱਲ ਲੱਗਦੀ ਹੈ ਕਿ ਕਹਿੰਦੇ ਪਏ ਜੀ ਮੈਨੂੰ ਛੱਕਿਆ ਕਿ ਹਟਾ ਦੇਣਾ ਪਰ ਜੇ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਦਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਐ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਉਹਨਾਂ ਜਾਂ ਕਾਲ ਤਖਤ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨ ਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਸ ਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਕਾਰ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰੂ ਜੀ ਦਾ ਕਾਲ ਸਾਬਾਈ ਮੰਨ ਸਭ ਲੰਘ ਪਹਿਲੀ ਵਾਰ ਹੀ ਹੈਡ ਗ੍ਰੰਥੀ ਨੂੰ ਜਾਣਾ ਪੈ ਗਿਆ ਜੀ ਕਾਲਪਤ ਸਾਬ ਨਹੀਂ ਹੈਡ ਗ੍ਰੰਥੀ ਪਹਿਲੀ ਵਾਰੀ ਗਏ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਦਿਆਲ ਸਿੰਘ ਜਨੋਹਾ ਉਹਨਾਂ ਨੂੰ ਸਮਨ ਆਇਆ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੇ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਰਵਿਸ਼ਿੰਦਰ ਸਿੰਘ ਤੇ ਕੋਈ ਅਰਚਨ ਹੁੰਦੀ ਆ ਜੋ ਕੋਈ ਮਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੁਜੇ ਇਸ ਤਨਾ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ ਇਤੋਂ ਮਾੜੀ ਗ੍ਰਾਹਤ ਕੋਈ ਨਹੀਂ ਇਨਸਾਨ ਦੇ ਵਿੱਚ ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਬਾਰਾ ਫਾਟੇ ਜੋੜ ਕੇ ਬੇਨਤੀ ਕਰਦਾ ਪਹਿਲੇ ਬੇਨਤੀ ਕੀਤੀ ਪਾਈਏ ਕਿ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕੈਮਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂਤੀ ਸਚਕੰਸੀ ਦਰਵਾਦ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੇ ਤੰਨੇ ਆ ਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਹੇਦਾਰ ਰਹੇ ਹੋਣ ਤੇ ਹੈੱਡ ਗ੍ਰਾਂਥੀ ਦਰਬਾਰ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੁਣਨੀ ਕਮੇਟੀ ਬਣੀ ਹੈ ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਹੇਦਾਰਾਂ ਨੇ ਸਿਵਾਵਾ ਕੀਤੀਆਂ ਅਕਾਲ ਤਖਤ ਦੇ ਜਹੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਹੇਦਾਰ ਤੌਰ ਤੇ ਬਾਦ ਦੁਨੀਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅਜੇ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਦੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨੀਆਵੀ ਅਦਾਲਤ ਤੋਂ ਤੋ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਮਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਉਹ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਇਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀ ਸਿੰਘ ਹੁਣੇ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸਵਾਵਾਂ ਰਹੀਆਂ 40-45 ਸਾਲ ਦੀ ਮੈਨੂੰ ਆਇਆ ਸਵਾਵਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ